ਅੰਦਰ ਮਾਰ ਦਿੱਤਾ।
ਮੇਰੇ ਵੀਰ ਭਗਤ ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ।
ਮੇਰੇ ਵੀਰ ਭਗਤ ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ।
ਉਹ ਨਾਰੇ ਲਾਉਂਦਾ ਜਾਂਦਾ ਸੀ,
ਉਹ ਨਾਰੇ ਲਾਉਂਦਾ ਜਾਂਦਾ ਸੀ,
ਉਹ ਗੀਤ ਵਤਨ ਦੇ ਗਾਉਂਦਾ ਸੀ,
ਉਹ ਗੀਤ ਵਤਨ ਦੇ ਗਾਉਂਦਾ ਸੀ।
ਉਹਨੂੰ ਪਕੜ ਜ਼ਾਲਮਾਂ ਨੇ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ।
ਉਹਨੂੰ ਪਕੜ ਜ਼ਾਲਮਾਂ ਨੇ ਮੈਂ ਸੁਣਿਆ ਜੇਲ੍ਹ ਦੇ
ਵੀਰ ਭਗਤ ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ।
ਮੇਰੇ ਵੀਰ ਭਗਤ ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ।
ਉਹਦੇ ਟੋਟੇ ਟੋਟੇ ਕਰ ਦਿੱਤੇ,
ਉਹਦੇ ਟੋਟੇ ਟੋਟੇ ਕਰ ਦਿੱਤੇ,
ਉਹਦੇ ਬੋਟੇ ਬੋਟੇ ਕਰ ਦਿੱਤੇ,
ਉਹਦੇ ਬੋਟੇ ਬੋਟੇ ਕਰ ਦਿੱਤੇ।
ਉੱਤੇ ਤੇਲ ਛਿੜਕ ਕੇ ਜੀ ਮੈਂ ਸੁਣਿਆ ਜੇਲ੍ਹ ਦੇ ਵਿੱਚ ਹੀ ਮਾਰ ਦਿੱਤਾ।
ਉਹਦੇ ਤੇਲ ਛਿੜਕ ਕੇ ਜੀ ਮਾਰ ਦਿੱਤਾ।
ਮੇਰੇ ਵੀਰ ਭਗਤ ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ।
ਮੇਰੇ ਵੀਰ ਭਗਤ ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ।
ਜਦ ਲਾਸ਼ ਪਾਣੀ ਵਿੱਚ ਸੁੱਟੀ ਸੀ,
ਜਦ ਲਾਸ਼ ਪਾਣੀ ਵਿੱਚ ਸੁੱਟੀ ਸੀ,
ਸਾਰੀ ਦੁਨੀਆ ਹੀ ਵੀਰੋ ਉੱਠੀ ਸੀ,
ਸਾਰੀ ਦੁਨੀਆ ਹੀ ਵੀਰੋ ਉੱਠੀ ਸੀ।
ਸਤਲੁਜ ਦੀਆਂ ਲਹਿਰਾਂ ਨੇ ਮੈਂ ਸੁਣਿਆ ਫੁੱਲਾਂ ਵਾਂਗੂ ਤਾਰ ਦਿੱਤਾ।
ਸਤਲੁਜ ਦੀਆਂ ਲਹਿਰਾਂ ਨੇ ਮੈਂ ਸੁਣਿਆ ਫੁੱਲਾਂ ਵਾਂਗੂ ਤਾਰ ਦਿੱਤਾ।
ਮੇਰੇ ਵੀਰ ਭਗਤ ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ।
ਮੇਰੇ ਵੀਰ ਭਗਤ ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ।
ਮੇਰੇ ਵੀਰ ਭਗਤ ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ।
ਮੇਰੇ ਵੀਰ ਭਗਤ ਸਿੰਘ ਨੂੰ ਮੈਂ ਸੁਣਿਆ ਜੇਲ੍ਹ ਦੇ ਅੰਦਰ ਮਾਰ ਦਿੱਤਾ।
ਭਾਰਤ ਮਾਤਾ ਕੀ ਸ਼ਹੀਦ ਭਗਤ ਸਿੰਘ
ਜੈ। ਅਮਰ ਰਹੇ।
ਸ਼੍ਰੀ ਰਾਜਗੁਰੂ ਸ਼੍ਰੀ ਰਾਜਗੁਰੂ ਸ਼੍ਰੀ ਸੁਖਦੇਵ
ਅਮਰ ਰਹੇ। ਅਮਰ ਰਹੇ। ਅਮਰ ਰਹੇ, ਅਮਰ ਰਹੇ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ ਵੰਦੇ ਵੰਦੇ ਮਾਤਰਮ, ਮਾਤਰਮ।
ਜੈ। ਜੈ। ਮਾਤਰਮ, ਮਾਤਰਮ, ਵੰਦੇ ਮਾਤਰਮ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਆਜ਼ਮ ਸਰਦਾਰ ਭਗਤ ਸਿੰਘ
ਅਮਰ ਰਹੇ, ਅਮਰ ਅਮਰ ਰਹੇ, ਅਮਰ ਰਹੇ।
ਦੋ ਮਿੰਟ ਮਾਨੇ।
ਰਾਜਗੁਰੂ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਹਾਂ। ਸੱਚੀ ਸ਼ਰਧਾਂਜਲੀ ਤਾਂ ਇਹੀ ਹੋਏਗੀ ਸਾਡੀ ਕਿ ਜੇ ਅਸੀਂ ਆਪ ਵੀ ਉਹਨਾਂ ਦੇ ਪੂਰਨਿਆਂ ਤੇ ਚੱਲੀਏ। ਆਪ ਆਪਣੇ ਬੱਚਿਆਂ ਨੂੰ, ਸਾਡੇ ਬੱਚਿਆਂ ਨੂੰ ਉਹਨਾਂ ਦੀ ਜੀਵਨੀ ਬਾਰੇ ਕੁਝ ਨਹੀਂ ਪਤਾ, ਸਾਡੀ ਪੀੜ੍ਹੀ ਨੂੰ ਤਾਂ ਫਿਰ ਵੀ ਕੁਝ ਨਾ ਕੁਝ ਪਤਾ ਹੈ। ਉੱਨੀ ਸੌ ਇਕੱਤੀ ਦੇ ਵਿੱਚ, ਉੱਨੀ ਸੌ ਸੱਤ 'ਚ ਉਹਨਾਂ ਦਾ ਜਨਮ ਦਿਨ ਹੋਇਆ, ਜਨਮ ਹੋਇਆ। ਬੜੇ ਅੱਛੇ ਘਰ ਦੇ ਵਿੱਚ ਉਹ ਜਨਮੇ ਆ। ਸਾਰਾ ਕ੍ਰਾਂਤੀਕਾਰੀ ਪਰਿਵਾਰ ਸੀਗਾ, ਪਿਤਾ ਵੀ, ਚਾਚੇ ਵੀ, ਤਾਏ ਵੀ, ਸਾਰੇ ਕ੍ਰਾਂਤੀਕਾਰੀ। ਉਹਨਾਂ ਨੂੰ ਦੁੱਧ ਚੋਂ ਹੀ ਸੰਸਕਾਰ ਮਿਲਿਆ ਸੀ ਆਜ਼ਾਦੀ ਲੈਣ ਦੇ। ਉਹ ਬੰਦੂਕਾਂ ਦੀ ਖੇਤੀ ਕਰਨੀ, ਉਹਨਾਂ ਨੂੰ ਦੁੱਧ ਚੋਂ ਹੀ ਸੰਸਕਾਰ ਮਿਲੇ ਸੀਗੇ, ਮੈਂ ਬੰਦੂਕਾਂ ਦੀ ਖੇਤੀ ਕਰਨੀ ਹੈ। ਦੋ ਘਟਨਾਵਾਂ ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲਾ ਕਾਂਡ ਤਾਂ ਉੱਨੀ ਸੌ ਅਠਾਈ ਵਿੱਚ ਸਾਈਮਨ ਕਮਿਸ਼ਨ ਵਾਲਾ ਕਾਂਡ, ਇਹ ਦੋ ਘਟਨਾਵਾਂ ਨੇ ਭਗਤ ਸਿੰਘ ਦੀ ਜਿਹੜੀ ਜੀਵਨੀ ਸੀ ਉਹਨੂੰ ਮੋੜ ਦੇ ਦਿੱਤਾ। ਉਹ ਵਿੱਚ ਬਿਲਕੁਲ ਆਪਣੇ ਸੁਤੰਤਰਤਾ ਸੰਗਰਾਮ ਵੱਲ ਨੂੰ ਜੁੜ ਗਏ। ਪਹਿਲਾਂ ਤਾਂ ਜਿਹੜਾ ਜਲਿਆਂਵਾਲਾ ਕਾਂਡ ਹੋਇਆ, ਉਹਦੇ ਵਿੱਚ ਉਹਨੂੰ ਬੜਾ ਦੁੱਖ ਲੱਗਾ। ਕਰਤਾਰ ਸਿੰਘ ਸਰਾਭਾ ਉਹਦਾ ਹੀਰੋ ਸੀਗਾ, ਉੱਨੀ ਸਾਲ ਦੇ ਵਿੱਚ ਜਿਹਨੂੰ ਮੌਤ ਦੀ ਸਜ਼ਾ ਮਿਲ ਗਈ, ਗਦਰ ਪਾਰਟੀ ਦੇ ਨਾਲ ਜੁੜਿਆ ਸੀਗਾ। ਉਹ ਫਿਰ ਆਪਣੇ ਘਰੋਂ ਗਿਆ ਸਕੂਲ ਨੂੰ, ਸਕੂਲ ਤੋਂ ਗਿਆ ਚਲਾ ਗਿਆ ਅੰਮ੍ਰਿਤਸਰ ਬਿਨਾਂ ਦੱਸੇ। ਸਕੂਲ ਦੇ ਵਿੱਚੋਂ ਅੰਮ੍ਰਿਤਸਰ ਚਲਾ ਗਿਆ, ਜਲਿਆਂ ਵਾਲੇ ਬਾਗ ਦੇ ਵਿੱਚ ਬੜਾ ਪਹਿਰਾ।